ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੀ ਹੈ ਜੀ ਇਹ ਪੁਰਾ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈਆ ਮੈਂ ਦੇਖੀ ਉਹਦੇ ਵਿੱਚ ਇੱਕ ਲੇਡੀ ਜੀ ਮੱਥਾ ਟੇਕ ਰਹੀ ਅੰਦਰ ਚਾਰ ਪੰਜ ਲੇਡੀ ਜਿਨ੍ਹਾਂ ਨੂੰ ਘੇਰਾ ਪਾ ਕੇ ਉਹਨਾਂ ਦੇ ਇੱਕ ਲਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ ਇਸ ਮਾਮਲੇ 'ਚ ਕੰਪਲੇਂਟ ਸੜਕੋ ਆ ਗਈ ਹੈ ਇੱਥੇ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀਜ਼ ਹਨ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗੀਆਂ ਨੇ ਜੀ ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਰੀਆਂ ਨੇ ਕਾਫੀ ਵੈਸੇ ਭੀੜ ਹੈ ਕਾਫੀ ਲੇਡੀਜ਼ ਨੇ ਉੱਥੇ ਪਰ ਛੱਕੀ ਜਿਹੜੀਆਂ ਸਸਪੈਕਟਡ ਨੇ ਚਾਰ ਤੋਂ ਪੰਜ ਲੱਗ ਰੀਆਂ ਨੇ ਇਹ ਕੋਈ ਗਰੋਅ ਹੈ ਸਬੰਧ ਚ ਅਸੀਂ ਜਲਦੀ ਇਹਨੂੰ ਗਰੋਅ ਨੂੰ ਕਰੈਕ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਾਂਗੇ ਜੀ ਰੋਮਲਾਵਾ ਨਵਾਂ ਇੱਕ ਤਿਆਰ ਹੋਇਆ ਕਿ ਵੀ ਲੇਡੀ ਦਾ ਗਰੋਅ ਪਹਿਲੀ ਵਾਰੀ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਲੇਡੀ ਦਾ ਵਿਰੋਧ ਹੋ ਰਿਹਾ ਬਿਲਕੁਲ ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰੀ ਆਇਆ ਪਰ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ ਤਾਂ ਮਾਮਲਾ ਜੀ ਗੁਰੂ ਕਾਂਚ ਨੂੰ ਸਿਰਦਾ ਨਾਲ ਨਕਸਤ ਹੋਣਦੀ ਜਾਂਦੀ ਹੈ ਕਿ ਇਹਦੀ ਘਟਨਾਵਾਂ ਵਾਪਰੀਆਂ ਹੈ ਤੁਹ ਕਿਤੇ ਨ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ ਸਤੀ ਉਧਾਨ ਦੀ ਲੋੜ ਹੈ ਦੇਖੋ ਕਿਤੇ ਵੀ ਭੀੜ ਭੜਕਾ ਹੋਵੇ ਚਾਹੇ ਗੁਰੂ ਘਰ ਵਿੱਚ ਹੋਵੇ ਚਾਹੇ ਕੋਈ ਵੀ ਜਿਦਾ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਵੇ ਪਿੱਕ ਪੌਕਟ ਰੇਡ ਉੱਥੇ ਤਰੇ ਫਿਰਦੇ ਨੇ ਸਨੇਚਿੰਗ ਜਿਹੜੇ ਪਰਸ ਕੱਢਨੇ ਜਾਂ ਮੋਬਾਈਲ ਕੱਢ ਲੈਣ ਇਹੋ ਜਿਹੇ ਇਨਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ ਪਰ ਫਿਰ ਵੀ ਜਿਹੜਾ ਇਨਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ ਗੁਰੂ ਘਰ 'ਚ ਸਾਡੇ ਨੋਟਿਸ ਪਹਿਲੀ ਵਾਰ ਆਇਆ ਵਾ ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਵੀ ਪਛਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ? ਉਹ ਬਲਗਰੂ ਤੁਹਾਡੇ ਮਾਧਿਅਮ ਨਾਲ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਤੁਰੰਤ ਪਹੁੰਚ ਜੁਕੇ ਜਲਦੀ ਇਹਨਾਂ ਨੂੰ ਫੜ ਸਕੀਏ। ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰਹੀ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜਕੇ ਵਾਲੀ ਜਗ੍ਹਾ ਦੇ ਜੋ ਜਾਂਦੇ ਖਾਸ ਕਰਕੇ ਗੁਰਦੁਆਰਾ ਮੰਦਿਰ ਜਾਂ ਚਰਚ ਜਾਂਦੇ ਨੇ ਤਾਂ ਆਪਣੇ ਵਸਤੂਆਂ ਦਾ